ਹੈ ਕਿ ਭਗਵੰਤ ਮਾਨ ਨੂੰ ਆਪ ਦੀ ਪਾਰਟੀ ਜਾਂ ਉਹਨਾਂ ਦੇ ਵਰਕਰਾਂ ਤੇ ਭਰੋਸਾ ਹੀ ਨਹੀਂ ਰਹਿ ਗਿਆ। ਜਿਹੜੇ 13 ਪਾਰ ਦੀ ਗੱਲ ਕਰਦੇ ਆ, ਕੈਂਡੀਡੇਟ ਉਧਾਰੇ ਲਾਉਂਦੇ ਆ। 400 ਪਾਰ ਵਾਲਿਆਂ ਨੇ ਵੀ ਹਾਲੇ ਤੱਕ ਮੈਨੂੰ ਲੱਗਦਾ ਇੱਕ ਸੀਟ ਨਹੀਂ ਐਲਾਨੀ, ਹਾਲੇ ਵੀ ਇੱਕ ਰਹਿ ਗਈ ਹੈ ਸ਼ਾਇਦ ਉਹਨਾਂ ਦੀ। 400 ਪਾਰ ਵਾਲਿਆਂ ਨੂੰ ਵੀ ਨਹੀਂ ਲੱਭਦੇ ਤੇ 13 ਪਾਰ ਵਾਲਿਆਂ ਨੂੰ ਵੀ। ਰੋਜ਼ ਆਪ ਦੇ ਵਰਕਰਾਂ ਤੇ ਭਰੋਸਾ ਬੇਭਰੋਸਗੀ ਹੋ ਗਈ ਹੈ। ਕਦੇ ਇਸ ਪਾਰਟੀ ਤੋਂ, ਕਦੇ ਉਸ ਪਾਰਟੀ ਤੋਂ। ਜਿਹੜਾ ਕਹਿੰਦਾ ਸੀਗਾ ਕਿ ਖਹਿਰਾ ਸਾਹਿਬ ਕਿੰਨੀ ਪਾਰਟੀ ਬਦਲ ਗਏ ਆ, ਅੱਜ ਮਸਲ ਪਾਵਰ ਤੇ, ਮਨੀ ਪਾਵਰ ਤੇ ਲੋਕਾਂ ਨੂੰ ਕਿਸੇ ਨੂੰ ਅਹੁਦੇ ਦਾ, ਕਿਸੇ ਨੂੰ ਲਾਲਚ ਦਾ ਕੋਈ ਝਾਂਸਾ ਦੇ ਕੇ ਬੰਦੇ ਜੋੜ ਰਹੇ। ਮਗਰ ਵੋਟਾਂ ਕਿਹਨੇ ਪਾਉਣੀਆਂ? ਲੋਕ ਵੋਟਾਂ ਪਾਉਣੀਆਂ ਲੋਕਾਂ ਨੇ, ਮਜ਼ਬੂਤ ਇਰਾਦੇ ਵਾਲਿਆਂ ਨੇ। ਕਮਜ਼ੋਰਾਂ ਨੇ ਨਹੀਂ ਕਦੇ ਫੈਸਲਾ ਕਰਨਾ। ਕਮਜ਼ੋਰ ਸਰਕਾਰ ਦੇ ਉਲਟ ਨਹੀਂ ਲੜਦੇ, ਉਹ ਸਰਕਾਰ ਦੇ ਅੱਗੇ ਲੰਮੇ ਪੈਂਦੇ। ਇਸ ਲਈ ਲੋਕਾਂ ਨੇ ਮਨ ਬਣਾ ਲਿਆ ਕਿ 2.5 ਸਾਲ ਦਾ ਸੰਤਾਪ, ਇੱਕ ਵੀ ਗਰੰਟੀ, ਜਿਹੜੀਆਂ ਵਾਅਦੇ ਕੀਤੇ ਸਨ ਹਜ਼ਾਰ ਹਜ਼ਾਰ ਬੀਬੀਆਂ ਵਾਲੇ, ਮੁਲਾਜ਼ਮ ਵਾਲੇ, ਨੌਕਰੀ ਵਾਲੇ, ਐਮਐਸਪੀ ਵਾਲੇ, ਗਰਦੌਰੀਆਂ ਜਿਹੜੇ ਕਹਿੰਦੇ ਸਨ ਕਿ ਮੁਆਵਜ਼ਾ ਜੇ ਕੋਈ ਨੁਕਸਾਨ ਹੋਇਆ ਗਰਦੌਰੀ ਮਗਰੋਂ ਹੋਊ ਤੇ ਪੈਸੇ ਪਹਿਲਾਂ ਮਿਲਣਗੇ। ਇੰਡਸਟਰੀ ਨੂੰ ਜੋ ਵਾਅਦੇ ਸਨ, ਚਾਹੇ ਉਹ ਬਟਾਲੇ ਦੀ ਹੈ, ਚਾਹੇ ਉਹ ਪਠਾਨਕੋਟ ਦੀ ਹੈ, ਚਾਹੇ ਉਹ ਕੰਡਿਆਲੀ ਤਾਰ ਤੋਂ ਪਾਰ ਵਾਲੇ ਕਿਸਾਨ ਨੇ ਜਾਂ ਖੇਤ ਮਜ਼ਦੂਰ ਹੈ, ਕਰਜ਼ਾ ਮਾਫੀ ਹੋਈ ਨਹੀਂ, ਨੌਕਰੀ ਪੱਕੀ ਹੋਈ ਨਹੀਂ, ਲਾਅ ਐਂਡ ਆਰਡਰ ਕੋਲੈਪਸ ਹੈ। ਸਿੱਧੂ ਮੂਸੇਵਾਲਾ, ਨੰਗਲ ਅੰਬੀਆਂ ਦੇ ਬ੍ਰੌਡ ਡੇਲਾਈਟ ਮਰਡਰ, ਲਾਰੈਂਸ ਬਿਸ਼ਨੋਈ ਦੀ ਜੇਲ੍ਹਾਂ ਚੋਂ ਇੰਟਰਵਿਊ, ਔਰ ਹਰ ਮੈਟਰ 'ਚ ਹਾਈ ਕੋਰਟ ਨੇ ਹੋਮ ਮਿਨਿਸਟਰ ਦੀ ਖਿਚਾਈ ਕੀਤੀ। ਸੋ ਜਿਹੜਾ ਹੋਮ ਮਿਨਿਸਟਰ ਅੱਜ ਐਡਾ ਲਾਚਾਰ ਹੈ, ਐਡਾ ਫੇਲ ਹੈ, ਉਸ ਹੋਮ ਮਿਨਿਸਟਰ ਨੂੰ ਜਿਹੜਾ ਸੇਫਟੀ ਐਂਡ ਸਿਕਿਉਰਿਟੀ ਨਹੀਂ ਦੇ ਸਕਦਾ, ਜਿਹਦਾ ਦਿਨ ਦਾ ਗਠਬੰਧਨ ਕਾਂਗਰਸ ਨਾਲ ਹੈ ਤੇ ਰਾਤ ਦਾ ਆਪ ਨਾਲ ਹੈ, ਉਹਨੂੰ ਲੋਕ ਕਿਉਂ ਮੂੰਹ ਲਾਉਣਗੇ?
ਸਰ, ਇੱਕ ਭਾਜਪਾ ਦੀ ਮਨਸ਼ਾ ਦੱਸੀ ਤੁਸੀਂ, ਉਹ ਦੱਸ ਦਿਓ ਕੀ?
ਦੇਖੋ, ਭਾਜਪਾ ਸਾਨੂੰ ਸਭ ਨੂੰ ਪਤਾ ਹੈ ਕਿ ਅੱਜ ਜਿੰਨੀਆਂ ਕਨਸਟੀਟਿਊਸ਼ਨਲ ਅਦਾਰੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਭਾਜਪਾ ਆਪਣੇ ਬਲਬੂਤੇ ਤੇ ਇਨਫਲੂਐਂਸ ਕਰਨਾ ਚਾਹੁੰਦੀ ਹੈ। ਔਰ ਇਹ ਮੈਂ ਜੰਮੂ ਕਸ਼ਮੀਰ ਦੀ ਅਨੰਤਨਾਗ ਦੀ ਇਲੈਕਸ਼ਨ 'ਚ ਵੀ ਵੇਖਿਆ, ਉਮਰ ਅਬਦੁੱਲਾ ਸਾਹਿਬ after all elected chief minister ਰਹੇ ਆ, ਉਹਨਾਂ ਉੱਥੇ ਵੀ ਭਾਜਪਾ ਨੇ ਮੈਮੋਰੈਂਡਮ ਦੇਣੇ ਸ਼ੁਰੂ ਹੋਏ ਤੇ ਅਨੰਤਨਾਗ ਦੀ ਇਲੈਕਸ਼ਨ ਗਾਂਹ ਪਾਤੀ ਗਈ। ਮੇਰਾ ਵੀ ਇਹ ਮੰਨਣਾ ਹੈ ਕਿ ਜਿਹੜਾ ਪੰਜਾਬ ਇਲੈਕਸ਼ਨ ਕਮਿਸ਼ਨ ਨੂੰ, ਇੰਡੀਆ ਦੇ ਇਲੈਕਸ਼ਨ ਕਮਿਸ਼ਨ ਨੂੰ ਜਾ ਕੇ ਇਹ ਮੈਮੋਰੈਂਡਮ ਦੇ ਰਹੇ ਆ, ਇਹ ਦੋ ਗੱਲਾਂ ਦਰਸਾਉਂਦੀਆਂ ਨੇ। ਇੱਕ ਤਾਂ ਮੈਦਾਨ ਚੋਂ ਭਾਜਪਾ ਭੱਜਣ ਦੀ ਤਿਆਰੀ 'ਚ ਹੈ ਔਰ ਦੂਜਾ ਭਾਜਪਾ ਇਹ ਚਾਹੁੰਦੀ ਹੈ ਕਿ ਜਾਂ ਇਲੈਕਸ਼ਨ ਪੋਸਟਪੋਨ ਹੋਵੇ, ਇੱਥੇ ਇੰਨੀ ਪੈਰਾਮਿਲਟਰੀ ਫੋਰਸ ਲੱਗ ਜੇ ਕਿ ਜੇ 3 ਕਰੋੜ ਆਬਾਦੀ ਆ ਤੇ ਹਰ ਬੰਦੇ ਤੇ ਇੱਕ ਇੱਕ ਪੁਲਿਸ ਵਾਲਾ ਲੱਗ ਜੇ, ਜਿਹੜਾ ਕੋਈ ਛੇਤੀ ਕਿਤੇ ਕੋਈ ਜੰਮੂ ਕਸ਼ਮੀਰ ਵਾਲੇ ਹਾਲਾਤ ਬਣਨ, ਕੋਈ ਖੁਸਕ ਹੀ ਨਾ ਸਕੇ। ਔਰ ਡੰਡੇ ਦੇ ਆਧਾਰ ਤੇ ਪ੍ਰੈਸ਼ਰ ਦੇ ਆਧਾਰ ਤੇ ਵੋਟਾਂ ਲੈਣਾ ਚਾਹੁੰਦੇ ਆ। ਸੋ ਇਹ ਬੜੀ ਘਬਰਾਹਟ ਦਾ ਕੰਮ ਹੈ। ਇਹ ਪ੍ਰੋਗਰਾਮ ਕਰਨ ਆਉਂਦੇ ਆ, 20 ਬੰਦੇ ਨਹੀਂ ਹੁੰਦੇ ਅੱਗੇ ਬੈਠੇ ਤੇ 1000 ਪੁਲਿਸ ਵਾਲਾ ਲੈ ਕੇ ਆਉਂਦੇ। ਮੈਂ ਤਾਂ ਅੱਗੇ ਕਿਹਾ, ਮੈਂ ਅੱਗੇ ਗੱਲ ਕਹੀ ਹੈ ਕਿ ਤੁਸੀਂ ਭਾਜਪਾ ਦੇ ਸਾਰੇ ਪ੍ਰੋਗਰਾਮ ਪੁਲਿਸ ਲਾਈਨ 'ਚ ਕਰਾ ਦਿਓ ਜਾਂ ਫਿਲੌਰ ਅਕਾਡਮੀ 'ਚ ਇਹਨਾਂ ਦੇ 13 ਕੈਂਡੀਡੇਟ ਕਰ ਦਿਓ ਇਕੱਠੇ, ਉੱਥੇ ਹੀ ਪ੍ਰੋਗਰਾਮ ਕਰਾ ਦਿਓ।
ਕਦੀ ਮੰਗਲ ਸੂਤਰ ਦਾ ਕਟਾਕਸ਼ ਕਰਦੇ ਨੇ, ਕਦੀ ਧਰਮ ਦੀ ਰਾਜਨੀਤੀ ਕਰਦੇ ਜੀ।
ਇੰਨੀ ਪੁਲਿਸ ਹਰ ਲੱਲ ਕਰਦੀ ਇਹਨਾਂ ਲਈ ਫਿਰਦੀ ਹੈ, ਕਦੇ ਇੱਥੋਂ ਬਚਾ ਲਓ, ਕਦੇ ਉੱਥੋਂ ਬਚਾ ਲਓ। ਜੇ ਦੇਸ਼ ਦਾ ਅੰਨਦਾਤਾ ਦਿੱਲੀ ਨਹੀਂ ਜਾ ਸਕਦਾ ਤੇ ਦਿੱਲੀ ਵਾਲੇ ਫਿਰ ਪੰਜਾਬ ਕਿਵੇਂ ਆ ਸਕਦੇ? ਲੋਕਾਂ ਡੈਮੋਕ੍ਰੇਸੀ ਹੈ।
ਮੁੱਖ ਮੰਤਰੀ ਜੂਠੇ ਪਾਣੀ ਦੀ ਬੋਤਲ ਸਿਰ 'ਤੇ ਪਾਈ ਜਾਂਦੇ ਜੀ ਪੱਗ ਦੇ ਉੱਤੇ।
ਦੇਖੋ, ਇਹ ਬੜੇ ਅਫਸੋਸ ਦੀ ਗੱਲ ਹੈ ਕਿ ਗੁਰੂ ਸਾਹਿਬ ਦੀਆਂ ਬਖਸ਼ੀਆਂ ਕਕਾਰਾਂ, ਉਹਨਾਂ ਨੂੰ ਕਿਸ ਤਰੀਕੇ ਨਾਲ ਇਹ ਉਹਨਾਂ ਕਕਾਰਾਂ ਦੀ ਬੇਅਦਬੀ ਕਰ ਰਿਹਾ। ਦੇਖੋ, ਕਕਾਰਾਂ ਦੀ ਪਹਿਲਾਂ ਤਾਂ ਇਹ ਦਾੜ੍ਹੀ ਕੱਟਣੀ, ਕੇਸ ਕੱਟਣੇ, ਇਹ ਆਪਦੇ ਆਪ 'ਚ ਬਹੁਤ ਵੱਡੀ ਬੇਅਦਬੀ। ਹੁਣ ਇੱਕ ਮੁੱਖ ਮੰਤਰੀ ਪਹਿਲਾਂ ਸ਼ਰਾਬ ਪੀ ਕੇ ਗੁਰੂ ਘਰ 'ਚ ਜਾਵੇ, ਮਾਵਾਂ ਦੀਆਂ ਝੂਠੀਆਂ ਸਹੁੰਆਂ ਖਾਵੇ। ਅੱਜ ਉਸ ਮੁੱਖ ਮੰਤਰੀ ਦੀ ਦੂਜੀ ਫੋਟੋ ਵਾਇਰਲ ਹੋਈ ਹੈ। ਪਹਿਲੀ ਉਹ ਹੋਈ ਸੀ ਕਿ ਕਿਵੇਂ ਖੇਡਦੇ ਖੇਡਦੇ ਉਹਨੇ ਪੱਗ ਲਾਹੀ ਤੇ ਪੱਗ ਨੂੰ ਇੱਕ ਟੋਪੀ ਵਾਂਗੂ ਉਹਨੇ ਵਰਤਿਆ, ਜਿਹਦਾ ਲੋਕਾਂ ਨੇ ਬਹੁਤ ਬੁਰਾ ਮਨਾਇਆ ਕਿ ਜੇ ਤੂੰ ਇਹੀ ਕੰਮ ਕਰਨੇ ਫਿਰ ਤੂੰ ਪੱਗ ਬੰਨ੍ਹਦਾ ਕਿਉਂ ਹੈ? ਜੇ ਪੱਗ ਬੰਨ੍ਹਦਾ ਤਾਂ ਫਿਰ ਕੇਸਾਂ ਦਾ ਸਤਿਕਾਰ ਹੋਣਾ ਚਾਹੀਦਾ। ਹੁਣ ਦੂਜੀ ਗੱਲ ਆ ਜੂਠੀ ਪਾਣੀ ਦੀ ਬੋਤਲ, ਉਹ ਫੇਰ ਉਹਨਾਂ ਕੇਸਾਂ ਤੇ ਪਾਤੀ। ਇਹ ਸਾਰੀ ਗੱਲ ਜਦੋਂ ਇੱਕ ਮੁੱਖ ਮੰਤਰੀ, ਉਹ ਵੀ ਪੰਜਾਬ ਸਟੇਟ ਦਾ, ਜਿੱਥੇ ਪੱਗ ਸਾਡੀ ਸ਼ਾਨ ਹੈ ਔਰ ਜਦੋਂ ਗੁਰੂ ਦੀ ਬਖਸ਼ੀ ਹੋਈ ਇਹ ਸਾਨੂੰ ਇੱਕ ਬਹੁਤ ਵੱਡੀ ਬਖਸ਼ਿਸ਼ ਹੈ, ਤੇ ਉਹ ਮੁੱਖ ਮੰਤਰੀ ਇਹ ਜੇ ਕੰਮ ਕਰੇ ਤੇ ਸਾਰੇ ਦੇਸ਼ ਦੁਨੀਆ 'ਚ ਸ਼ਰਮਸਾਰ ਹੋ ਰਹੇ। ਇਸ ਲਈ ਇਹ he is not fit to be a chief minister.
ਕਾਰਨ ਕੀ ਲੱਗਦਾ ਜੀ ਇਸ ਚੀਜ਼ ਦਾ?
ਦੇਖੋ, ਇਹ ਬੜੀ ਸਾਜ਼ਿਸ਼ ਹੈ ਜੀ ਇਹਦੀ। ਜਿਹੜੇ ਪੰਜਾਬ ਜਿਹੜਾ ਇਹ ਪੱਗ ਨੂੰ ਆਪਦੀ ਸ਼ਾਨ ਮੰਨਦੇ ਆ, ਜਿਹੜੀ ਦੇਸ਼ ਦੀ ਸ਼ਾਨ ਹੈ, ਜਿਹੜੀ ਪੱਗ ਦੇਸ਼ ਦੀ ਲਾਜ ਰੱਖਦੀ ਹੈ, ਦੇਸ਼ ਨੂੰ ਅਨਾਜ ਦਿੰਦੀ ਹੈ, ਅੱਜ ਉਸ ਪੱਗ ਦੇ ਉੱਤੇ ਇਹ ਜਿਹੇ ਜੋ ਹਰਕਤਾਂ ਮੁੱਖ ਮੰਤਰੀ ਕਰ ਰਿਹਾ, ਉਹ ਕਿਤੇ ਨਾ ਕਿਤੇ ਸਿੱਖ ਸਾਈਕੀ ਨੂੰ ਇਹ ਟਾਰਗੇਟ ਕਰਨ ਦੀ ਇਹਦੀ ਵੱਡੀ ਵੱਡੀ ਸਾਜ਼ਿਸ਼ ਹੈ। ਪੰਜਾਬ ਦੀ ਪਾਰਟੀ ਸਿੱਖ ਸਾਈਕੀ ਨੂੰ ਟਾਰਗੇਟ ਕਰਦੀ ਹੈ, ਦਿੱਲੀ ਦੀ ਪਾਰਟੀ ਮਾਈਨੋਰਟੀ ਸਾਈਕੀ ਨੂੰ ਟਾਰਗੇਟ ਕਰਦੀ ਹੈ, ਜਦ ਕਿ ਪੰਜਾਬੀ ਚਾਹੇ ਉਹ ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ, ਈਸਾਈ ਹੈ, ਉਹ ਭਾਈਚਾਰਕ ਸਾਂਝ ਤੇ ਵਿਸ਼ਵਾਸ ਰੱਖਦਾ, ਉਹ ਸਰਬੱਤ ਦੇ ਭਲੇ ਦਾ ਬ੍ਰਾਂਡ ਐਂਬੈਸਡਰ।
ਸੁਖਜਿੰਦਰ ਸੁਖਜਿੰਦਰ ਰੰਧਾਵਾ ਜ਼ਮੀਰ ਦੀ ਗੱਲ ਕਰ ਰਹੇ ਜੀ, ਜ਼ਮੀਰ ਦੀ ਆਵਾਜ਼ ਸੁਣੀ ਜਾਵੇ ਜੀ।
ਇਹ ਜੇ ਤਾਂ ਮੈਂ ਤਾਂ ਅੱਗੇ ਕਹਿਣਾ ਜੀ, ਜੇ ਜ਼ਮੀਰ ਦੀ ਸੁਣ ਲਈ ਤੇ ਰੰਧਾਵਾ ਸਾਹਿਬ ਦਾ ਤਾਂ ਸਿਆਸੀ ਭੋਗ ਪੈ ਜਾਣਾ, ਕਿਉਂਕਿ 1 ਜੂਨ ਉਹ ਤਰੀਕ ਹੈ ਜਦੋਂ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਹੁੰਦਾ, ਕਈ ਸ਼ਹੀਦ ਹੁੰਦੇ ਆ, ਤੇ ਉਸ ਅਟੈਕ ਨੂੰ, ਇੰਦਰਾ ਗਾਂਧੀ ਨੂੰ ਜੇ ਪੰਜਾਬ ਦੀ ਧਰਤੀ 'ਚੋਂ ਕੋਈ ਸਵਾਗਤ ਕਰਦਾ ਤੇ ਸੰਤੋਖ ਸਿੰਘ ਰੰਧਾਵਾ ਜਾਂ ਕਾਂਗਰਸ ਪਾਰਟੀ ਕਰਦੀ ਹੈ। ਇਸ ਲਈ ਜੇ ਲੋਕਾਂ ਦੀ ਜ਼ਮੀਰ, ਮੈਂ ਮੰਨਦਾ, ਜਾਗਦੀ ਹੈ ਔਰ 1 ਤਰੀਕ ਨੂੰ ਜਾਗੂਗੀ, ਤੇ ਨਾ ਇੱਥੇ ਲੱਭਣਾ ਪੰਜਾ ਤੇ ਨਾ ਇੱਥੇ ਲੱਭਣਾ ਝਾੜੂ।
ਸਰ, ਮੁੱਖ ਮੰਤਰੀ ਦੀ ਹਰਕਤ ਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨੋਟਿਸ ਲਿਆ ਜਾ ਸਕਦਾ?
ਦੇਖੋ, ਆਏ ਮੈਂ ਕੋਈ ਨਹੀਂ ਆ ਜੀ। ਹਾਂ, ਸਾਡੀਆਂ ਭਾਵਨਾ ਜ਼ਰੂਰ ਆਹਤ ਨੇ, ਜਿਹੜਾ ਕੇਸਾਂ ਦੇ ਤੇ ਦਸਤਾਰ ਦਾ ਸਤਿਕਾਰ ਕਰਦੇ ਆ। ਇਹਦਾ ਨੋਟਿਸ ਅਕਾਲ ਤਖਤ ਸਾਹਿਬ ਨੂੰ ਤੇ ਹੋਰ ਸਿੱਖ ਅਦਾਰਿਆਂ ਨੂੰ, ਜਥੇਬੰਦੀਆਂ ਨੂੰ ਲੈਣਾ ਚਾਹੀਦਾ। ਇਹ ਚੀਫ ਮਿਨਿਸਟਰ ਦਾ ਕੰਮ ਨਹੀਂ ਕਿ ਕਿਸੇ ਦੀ ਭਾਵਨਾ ਵੀ ਆਹਤ ਕਰੇ।
ਐਨਆਈਏ ਦੀ ਜਾਂਚ ਦੀ ਮੰਗ ਕਰਨੀ ਲੈਫਟੀਨੈਂਟ ਗਵਰਨਰ ਵੱਲੋਂ।
ਬਸ ਦਾਦੇ ਵਾਲੀ ਰੈਲੀ ਕਰਾਈ ਗਈ ਆ, ਕਿੰਨਾ ਇਕੱਠ ਹੋਇਆ ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਚੋਣ ਰੈਲੀ ਆਪਾਂ ਮੀਟਿੰਗ ਕਰਾਈ ਹੈ, ਜਿਸ 'ਚ ਸਾਡੇ ਮਾਝੇ ਦੇ ਜਰਨੈਲ ਬਿਕਰਮ ਸਿੰਘ ਜੀ ਮਜੀਠੀਆ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਡਾਕਟਰ ਦਲਜੀਤ ਸਿੰਘ ਚੀਮਾ ਦੇ ਸਮੂਹ ਹਲਕੇ ਦੀ ਜਿਹੜੀ ਕਰੀਮ ਹੀ ਧਾਰੀਵਾਲ ਬਲਾਕ ਦੀ ਸਪੈਸ਼ਲ ਇਹ ਰੈਲੀ ਸੀ, ਤਾਂ ਅਸੀਂ ਬਲਾਕ ਨੂੰ, ਹਲਕੇ ਨੂੰ ਤਿੰਨ ਬਲਾਕਾਂ 'ਚ ਵੰਡਿਆ, ਧਾਰੀਵਾਲ, ਕਾਦੀਆਂ ਤੇ ਕਾਹਨੂੰਵਾਨ। ਅੱਜ ਜਿਹੜੀ ਰੈਲੀ ਸੀ, ਮੀਟਿੰਗ ਸੀ, ਇਹ ਧਾਰੀਵਾਲ ਬਲਾਕ ਦੀ ਸੀ, ਜਿਹਦੇ ਵਿੱਚ ਬਹੁਤ ਵਧੀਆ ਗੈਦਰਿੰਗ ਹੋਈ। ਤੁਹਾਂ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ, ਮਤਲਬ ਸਾਡੀ ਆਸ ਤੋਂ ਕਿਤੇ ਜ਼ਿਆਦਾ ਵੱਧ ਜਿਹੜੀ ਹੈ ਲੋਕਾਂ ਨੇ ਸਾਡਾ ਸਾਥ ਦਿੱਤਾ ਤੇ ਇਹ ਵਿਸ਼ਵਾਸ ਵੀ ਲੋਕਾਂ ਨੇ ਦਵਾਇਆ, ਇਸ ਗਰਮੀ ਦੇ ਵਿੱਚ ਆਣ ਕੇ ਬਹਿਣ ਦਾ ਇਹ ਗੱਲ ਦਾ ਯਕੀਨ ਦਵਾਇਆ ਕਿ ਜਿੰਨੇ ਵੀ ਸਾਡੇ ਕਾਦੀਆਂ ਹਲਕੇ ਦੇ ਵੋਟਰ ਨੇ, ਸਪੋਰਟਰ ਨੇ, 2022 ਨਾਲੋਂ ਵੱਧ ਵੱਧ ਜ਼ੋਰ ਲਾ ਕੇ ਵੋਟਾਂ ਜਿਹੜੀਆਂ ਤੱਕੜੀ ਨੂੰ ਪਾਉਣਗੇ ਤੇ ਚੀਮਾ ਸਾਹਿਬ ਨੂੰ ਕਾਮਯਾਬ ਬਣਾਉਣਗੇ।
ਜਿਹੜੇ ਵਿਰੋਧੀ ਨੇ ਜਾਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਉਹ ਗੱਲ ਕਰਦੇ ਨੇ, ਵਿਕਾਸ ਦੀ ਗੱਲ ਕਰਦੇ ਨੇ। ਲੱਗਦਾ ਵੀ ਲੋਕਾਂ ਦਾ ਮੋਹ ਜਿਹੜਾ ਭੰਗ ਹੋ ਚੁੱਕਾ ਹੈ, ਲੋਕਾਂ ਨੇ ਬਦਲਾਅ ਦੀ ਗੱਲ ਕੀਤੀ ਹੈ?
ਦੇਖੋ, ਲੋਕਾਂ ਨੇ ਬੜੇ ਚਾਅ ਦੇ ਨਾਲ ਬਦਲਾਅ ਦੀ ਵੋਟਾਂ ਪਾਈਆਂ ਤੇ ਬਦਲਾਅ ਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ। ਨਾ ਜੋ ਝੂਠ ਬੋਲਿਆ ਗਿਆ ਇਹ ਮਾਤਾਵਾਂ ਨੂੰ 1000 ਰੁਪਏ ਦੇ, ਨਾ ਉਹ ਮਿਲਿਆ, ਨਾ ਕਿਸੇ ਨੂੰ ਸ਼ਗਨ ਸਕੀਮ ਮਿਲੀ, ਨਾ ਕਿਸੇ ਨੂੰ ਮਹਿੰਗਾਈ ਭੱਤਾ ਮਿਲਿਆ, ਨੌਜਵਾਨ ਨੂੰ 2500 ਮਿਲਿਆ, ਜੇ ਤੇ ਮਿਲਿਆ ਤੇ ਦੱਸੋ। ਤੇ ਜੋ ਸਹੂਲਤਾਂ ਮੁਲਾਜ਼ਮਾਂ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ 'ਚ ਮਿਲੀਆਂ, ਸ਼ਾਇਦ ਹੀ ਕਦੀ ਕਿਸੇ 'ਚ ਮਿਲੀਆਂ ਹੋਣ, ਮਿਲੀਆਂ ਹੀ ਨਹੀਂ। ਕਿਸਾਨਾਂ ਨੂੰ ਸ਼੍ਰੋਮਣੀ ਅਕਾਲੀ ਦਲ 'ਚ ਮਿਲੀਆਂ, ਐਸਸੀਬੀਸੀ ਭਾਈਚਾਰੇ ਨੂੰ ਮਿਲੀਆਂ। ਲੋਕਾਂ ਦਾ ਜਿਹੜਾ ਬਦਲਾਅ ਦਾ ਰੰਗ ਹੀ ਬੜੀ ਛੇਤੀ ਉਤਰ ਗਿਆ। ਸਾਡੇ ਪੰਜਾਬ ਦੇ ਲੋਕ ਥੋੜੇ ਕੰਨ ਰਸੀਏ ਨੇ, ਕੋਈ ਗੱਲ ਚੰਗੀ ਲੱਗਦੀ ਹੈ ਤੇ ਉਹਨੂੰ ਵਾਰ-ਵਾਰ ਸੁਣਦੇ ਨੇ। ਇੱਥੇ ਕਲਾਕਾਰ ਜਿਹੜੇ ਹਿੱਟ ਹੁੰਦੇ ਨੇ, ਉਹਦਾ ਕਾਰਨ ਵੀ ਇਹੋ ਹੁੰਦਾ ਵੀ ਸਾਨੂੰ ਉਹਨਾਂ ਦੇ ਗਾਣੇ ਬੜੇ ਚੰਗੇ ਲੱਗਦੇ ਤੇ ਵਾਰ-ਵਾਰ ਸੁਣੀ ਜਾਂਦੇ ਆ। ਇਹਨਾਂ ਦੀਆਂ ਗੱਲਾਂ ਬੜੀਆਂ ਚੰਗੀਆਂ ਲੱਗੀਆਂ, ਮਨ ਨੂੰ ਬੜੀਆਂ ਭਾਉਂਦੀਆਂ ਸੀ, ਅਸੀਂ ਆਹ ਕਰਾਂਗੇ, ਆਹ ਕਰਾਂਗੇ, ਲੁਭਾਵਣੇ ਸੀ, ਲੋਕੀ ਮਗਰ ਲੱਗ ਗਏ, ਪਰ ਉਹ ਚੋਂ ਨਿਕਲਿਆ ਕੁਝ ਵੀ ਨਹੀਂ। ਇਹ ਕਰਕੇ ਲੋਕਾਂ ਦਾ ਹੁਣ ਢਾਈਆਂ ਸਾਲਾਂ 'ਚ ਮੋਹ ਜਿਹੜਾ ਪੂਰਾ ਭੰਗ ਹੋ ਗਿਆ। ਵਿਕਾਸ ਜੇ ਹੋਇਆ ਤੇ ਇਹਦੇ ਹਲਕਾ ਇੰਚਾਰਜਾਂ ਦਾ, ਇਹਦੇ ਐਮਐਲਏ ਦਾ ਪਰਸਨਲ ਤੌਰ ਤੇ ਹੋਇਆ ਜਾਂ ਇਹਦੇ ਆਪਣੇ ਪਰਿਵਾਰ ਦਾ ਹੋਇਆ, ਪੰਜਾਬ ਦਾ ਕੋਈ ਵਿਕਾਸ ਨਹੀਂ।
ਇਹ ਕਹਿੰਦੇ ਗੈਂਗਸਟਰ ਨੂੰ ਖਤਮ ਕੀਤਾ, ਲੱਗਦਾ ਵੀ ਗੈਂਗਸਟਰ ਵਧਿਆ ਕਿ ਜਾ ਕੇ ਕਿੱਦਾਂ, ਕੀ ਲੱਗਦਾ?
ਕੋਈ ਵੀ ਜਿਹੜਾ ਸੌਖਾ ਬੰਦਾ ਹੈ, ਜਿਹੜਾ ਕੋਈ ਪੈਸੇ ਚਾਰ ਕਮਾ ਕੇ ਘਰ ਖੜਦਾ ਹੈ, ਉਹਨੂੰ ਰਾਤ ਨੂੰ ਫੋਨ ਵੱਜਦੇ ਨੇ।
ਐਕਸਟੋਰਸ਼ਨ ਮਨੀ ਦੇ ਕੇ ਉਹ ਜਿੰਦਾ ਰਹਿਣ ਡਿਆ, ਤੇ ਕਿੱਥੇ ਗੈਂਗਸਟਰ ਘਟਿਆ? ਇੱਥੇ ਤੇ ਪਤਾ ਹੀ ਕੋਈ ਨਹੀਂ ਲੱਗਦਾ ਵੀ ਕੌਣ ਕਿਹਨੂੰ ਮਾਰ ਦੇਣਾ, ਕੋਈ ਪਤਾ ਹੀ ਨਹੀਂ ਵੀ ਮਾਂ ਸੁੱਖਾਂ ਸੁੱਖਦੀ ਹੈ ਕਿ ਮੇਰਾ ਮੁੰਡਾ ਸਹੀ ਸਲਾਮਤ ਮੇਰੇ ਸ਼ਾਮ ਤੱਕ ਘਰ ਆ ਜੇ। ਨਹੀਂ ਤੇ ਇਹ ਨਹੀਂ ਵੀ ਕੋਈ ਪੈਸੇ ਵਾਲਾ, ਕੋਈ ਪਤਾ ਨਹੀਂ, ਮਾੜਾ ਵੀ ਮਾਰਿਆ ਜਾਣ ਡਿਆ, ਤਗੜਾ ਵੀ ਮਾਰਿਆ ਜਾਣ ਡਿਆ। ਜੇ ਕਿਸੇ ਨੂੰ ਕੋਈ 1000 ਮਿਲਦਾ, 1000 ਖੋਹਿਆ ਜਾਂਦਾ, ਜੇ ਕੋਈ 50,000 ਵਾਲਾ, 50,000 ਖੋਹ ਲੈਂਦੇ।
ਲੋਕ ਡਰ ਦੇ ਸਾਏ 'ਚ ਆ।
ਬਿਲਕੁਲ ਡਰ ਦੇ ਸਾਏ ਚੱਲਣ।
ਅੱਜ ਲੋਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਜੁਆਇਨ ਕਰਦੇ ਪਏ ਆ, ਇੱਕੋ ਮੰਚ ਤੇ ਫਿਰ ਇਕੱਠੇ ਆ ਰਹੇ ਆ। ਇਹਨੂੰ ਕਿੱਦਾਂ ਦੇਖਦੇ ਹੋ? ਇਸ ਇਲੈਕਸ਼ਨ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਇਲੈਕਸ਼ਨ ਜਿਹੜੀ ਆ ਇੱਕ ਬੜੀ ਪੰਜਾਬ ਦੇ ਭਲੇ ਦੀ ਇਲੈਕਸ਼ਨ ਹੈ, ਕਿਉਂਕਿ ਕਈ ਪੰਥਕ ਪਾਰਟੀਆਂ ਜਿਹੜੀਆਂ ਸੀ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਵਾਲੀਆਂ, ਪੰਥਕ ਸੋਚ ਕਹਿ ਸਕਦੇ ਜਿਹਨੂੰ ਆਪਾਂ, ਟਕਸਾਲੀ ਸੋਚ, ਉਹ ਕਿਸੇ ਗੱਲੋਂ ਮਨ ਦੇ ਮਨ ਨਾਰਾਜ਼ ਸੀ ਵੀ ਇਹ ਅਲਾਇੰਸ ਜਿਹੜਾ ਵਾ ਬੀਜੇਪੀ ਨਾਲ ਕਿਉਂ ਚੱਲਦਾ। ਹੋ ਸਕਦਾ ਉਹਨਾਂ ਦੇ ਮਨ 'ਚ ਇਹ ਖਿਆਲ ਹੋਏ, ਪਰ ਉਦੋਂ ਹਾਲਾਤ ਇਹ ਸੀ ਕਿ ਪੰਜਾਬ ਦੀ ਤਰੱਕੀ ਵਾਸਤੇ ਦੋਵਾਂ ਪਾਰਟੀਆਂ ਦਾ ਅਲਾਇੰਸ ਹੋਣਾ ਬੜਾ ਜ਼ਰੂਰੀ ਹੈ। ਗੱਲ ਮੁੜ ਕੇ ਜਦੋਂ ਸਿਧਾਂਤਾਂ ਦੀ ਆਈ, ਸ਼੍ਰੋਮਣੀ ਅਕਾਲੀ ਦਲ ਦੇ ਆਪਣੇ ਸਿਧਾਂਤ ਸੀ, ਪੰਥਕ ਸਿਧਾਂਤ ਸੀ, ਕਿਸਾਨਾਂ ਦੀ ਪਾਰਟੀ ਹੈ ਸ਼੍ਰੋਮਣੀ ਦਲ, ਜਦੋਂ ਉਹਨੂੰ ਢਾਹ ਲੱਗੀ, ਉਹਦੇ ਬਾਰੇ ਨਹੀਂ ਸੁਣਿਆ ਗਿਆ, ਫਿਰ ਸ਼੍ਰੋਮਣੀ ਅਕਾਲੀ ਦਲ ਨੇ ਕਿਨਾਰਾ ਕੀਤਾ ਤੇ ਅੱਜ ਲੋਕੀ ਫਿਰ ਪੰਥਕ ਜਿਹੜੇ ਕਿਸਾਨ ਵਾਲੀ ਸੋਚ ਵਾਲੇ ਨੇ, ਉਹ ਸ਼੍ਰੋਮਣੀ ਅਕਾਲੀ ਦਲ ਦਾ ਸਾਥ। ਕਿਉਂਕਿ ਕਈ ਬੱਚੇ ਉਹੋ ਜਿਹੇ ਸਨ, ਕਈ ਗਰੀਬ ਘਰਾਂ ਦੇ ਜਿਹੜੇ ਪੜ੍ਹਨ ਵਾਲੇ ਤੇ ਸਨ, ਪਰ ਫੀਸਾਂ ਕਰਕੇ ਪੜ੍ਹ ਨਹੀਂ ਸਨ ਸਕਦੇ, ਮੈਰੀਟੋਰੀਅਸ ਸਕੂਲ ਖੋਲ੍ਹੇ। ਕਾਂਗਰਸ ਆਈ, ਰੁਜ਼ਗਾਰ ਨਹੀਂ, ਕਿਸੇ ਨੂੰ ਰੁਜ਼ਗਾਰ ਭੱਤਾ ਨਹੀਂ, ਕਿਸੇ ਨੂੰ 1000 ਰੁਪਈਆ ਮਹੀਨਾ ਨਹੀਂ, ਕਿਸੇ ਨੂੰ ਕੋਈ ਸਰਕਾਰੀ ਗ੍ਰਾਂਟ ਨਹੀਂ, ਕਿਸੇ ਨੂੰ ਕੋਈ ਸ਼ਗਨ ਨਹੀਂ। ਜਾਗਰਤ ਕਰਦੀ ਹੈ, ਕਿਉਂਕਿ ਪੰਜਾਬ ਦੀ ਜੇ ਆਵਾਜ਼ ਚੁੱਕੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਚੁੱਕੀ ਹੈ, ਚਾਹੇ ਉਹ ਕਿਸੇ ਵੀ ਧਰਮ ਦੀ ਹੈ, ਕਿਸੇ ਵੀ ਬਰਾਦਰੀ। ਆਪਣੇ ਅੰਦਰ ਆਵਾਜ਼ ਮਾਰੋ ਤੇ ਢਾਹ ਕੇ ਲਿਆਈ ਸੀ ਕਾਂਗਰਸ। ਦਰਬਾਰ ਸਾਹਿਬ ਢਾਇਆ ਸੀ, ਉਹਨੂੰ ਵੋਟ ਪਾਵਾਂਗੇ? 1 ਜੂਨ ਨੂੰ ਉਹਨੂੰ ਵੋਟ ਪਾਈਏ ਜਿਹਨੇ ਸਾਡੇ 750 ਕਿਸਾਨ ਬਾਰਡਰ ਤੇ ਸ਼ਹੀਦ ਕਰ ਦਿੱਤੇ, ਸ਼ੰਭੂ ਬਾਰਡਰ ਤੇ ਨੌਜਵਾਨਾਂ ਨੂੰ ਗੋਲੀਆਂ ਮਾਰੀਆਂ, ਅੱਥਰੂ ਗੈਸ ਦੇ ਗੋਲੇ ਸੁੱਟੇ? ਕੀ ਉਹਨੂੰ ਵੋਟ ਪਾਈਏ? ਕੀ ਉਹਨੂੰ ਵੋਟ ਪਾਈਏ ਜਿਹਨੇ ਪ੍ਰਧਾਨ ਮੰਤਰੀ ਬਾਜੇ ਚੱਕ ਵਰਗੇ ਨਜਾਇਜ਼ ਮੁੰਡਿਆਂ ਦੇ ਉੱਤੇ ਡਿਬਰੂਗੜ੍ਹ ਲਾ ਕੇ ਭੇਜ ਦਿੱਤਾ? ਨੌਜਵਾਨਾਂ ਦੇ ਬੜੇ ਵਿਸਤਾਰ ਦੇ ਨਾਲ ਇਹਨਾਂ ਦੇ ਕਾਲੇ ਚਿੱਠੇ ਖੋਲ੍ਹ ਕੇ ਦੱਸਣੇ ਨੇ। ਚੀਮਾ ਸਾਹਿਬ ਨੇ ਦੱਸਣੇ ਨੇ, ਮਜੀਠੀਆ ਸਾਹਿਬ ਨੇ ਬੜੀ ਤਸੱਲੀ ਕਰਾਉਣੀ ਹੈ ਉਹਨਾਂ ਦੀ। ਆਪਾਂ ਸਾਰੇ ਜਾਣਦੇ ਹਾਂ ਕਿ ਭਗਵੰਤ ਮਾਨ ਜੇ ਕਿਤੇ ਡਰਦਾ ਹੈ, ਸਾਰੇ ਪੰਜਾਬ ਦੇ ਵਿੱਚ ਉਹਨਾਂ ਮਜੀਠੀਆ ਸਾਹਿਬ ਕੋਲੋਂ ਹੀ ਡਰਦਾ ਹੈ।